ਆਪਣੇ ਜਿਹੜਾ ਹੋਣਾ ਨਾ ਨਸ਼ਾ, ਆਪਾਂ ਕਹਿੰਦੇ ਨੇ ਨਸ਼ਾ ਵੱਧ ਗਿਆ ਜਾਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਗਲਤ ਪਾਸੇ ਜਾ ਰਹੀ ਹੈ, ਉਹਦੇ ਲਈ ਆਪਾਂ ਪੁਲਿਸ ਕਦੇ ਕੋਈ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਦਿੰਦਾ, ਕਈ ਪੁਲਿਸ ਨੂੰ ਉਹ ਕਰ ਦਿੰਦੇ ਆ, ਕੋਈ ਸਰਕਾਰਾਂ ਦੇ ਦੋਸ਼ ਮੜੀ ਜਾਂਦਾ। ਪਰ ਉਹਦੇ 'ਚ ਇਹ ਹੈ ਵੀ ਸਰਕਾਰਾਂ ਦੇ ਜਾਂ ਪੁਲਿਸ ਦੇ ਇਸ ਕੰਮ ਦੇ ਵਿੱਚ ਕੋਈ ਨਹੀਂ ਰੋ, ਜੇ ਆਪਾਂ ਕਹੀਏ ਨਾ ਪੁਲਿਸ ਰੋਕ ਦੂ, ਕੋਈ ਨਹੀਂ ਰੋਕ ਸਕਦਾ। ਮੋਬਾਇਲ ਦਾ ਜਿਹੜਾ ਜਿਹੜਾ ਹੈਗਾ ਨਾ ਉਹ ਜਿਹੜਾ ਬਹੁਤ ਵਿਸ਼ਾਲ ਹੈ, ਉਹਦੇ ਵਿੱਚ ਇਹ ਨਹੀਂ ਵੀ ਇੱਕ ਤਰ੍ਹਾਂ ਦਾ, ਉਹ 'ਚੋਂ ਜਦੋਂ ਖੁੱਲ੍ਹ ਜਾਂਦਾ ਨਾ ਰੀਲਾਂ ਦਾ ਜਿਹੜਾ ਹੈਗਾ ਵੀ ਇੱਕ ਵਾਰੀ ਬੰਦਾ ਰੀਲਾਂ ਖੋਲ੍ਹ ਲੇ ਫਿਰ ਉਹ ਚਾਰ ਚਾਰ ਪੰਜ ਪੰਜ ਘੰਟੇ ਟੱਪ ਜਾਂਦੇ, ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹੀ ਚੀਜ਼ ਆਊਗੀ। ਇਹ ਹੈ ਵੀ ਆਪਾਂ ਨੂੰ ਬਸ ਇੰਨਾ ਕੀ ਪਤਾ ਵੀ ਇੱਕ ਭਾਈ ਜੈਤਾ ਨਾਮ ਦਾ ਸਿੰਘ ਉੱਠਿਆ, ਉਹਨੇ ਗੁਰੂ ਸਾਹਿਬ ਦਾ ਸੀਸ ਚੱਕਿਆ ਤੇ ਗੁਰੂ ਸਾਹਿਬ ਦੀ ਲਿਆ ਕੇ ਝੋਲੀ 'ਚ ਪਾਤਾ, ਹਨਾ। ਪਰ ਉੱਥੋਂ ਸੀਸ ਚੱਕ ਕੇ ਤੁਰਨਾ ਜੰਗਲਾਂ ਦੇ ਵਿੱਚ, ਆਪਦੇ ਮੁਰਸ਼ਿਦ, ਆਪਦਾ ਜਿਹੜਾ ਗੁਰੂ ਪੀਰ ਹੁੰਦਾ ਉਹਦਾ ਜਿਹੜਾ ਸੀਸ ਲੈ ਕੇ ਹਨੇਰੀਆਂ ਰਾਤਾਂ ਤੋਂ ਜਿੰਨਾ ਵੀ ਸਫ਼ਰ ਕੀਤਾ, ਰਾਤਾਂ ਨੂੰ ਕੀਤਾ, ਉਹਨਾਂ ਦਾ ਜਿਹੜਾ ਕੀ ਜੀਵਨ ਸੀਗਾ, ਉਹਨਾਂ ਦਾ ਕੀ ਜੀਵਨ ਸੰਘਰਸ਼ ਸੀਗਾ, ਉਹਦੇ ਤੇ ਬੇਸ ਆਏ ਬਲਦੇਵ ਸਿੰਘ ਜਿਹੜੇ ਆਪਣੇ ਆ ਬਹੁਤ ਵਧੀਆ ਨਾਵਲਕਾਰ ਆ, ਉਹਨਾਂ ਦਾ ਨਾਵਲ ਆ। ਇਹਦੇ ਨਾਵਲ ਦਾ ਨਾਮ ਵੀ ਉਹਨਾਂ ਨੇ ਬੜਾ ਸੋਹਣਾ ਲਿਖਿਆ, ਪੰਜਵਾਂ ਸਾਹਿਬਜ਼ਾਦਾ।
ਸਾਥੀਓ, ਜੈ ਭੀਮ ਜੈ ਭਾਰਤ। ਮੈਂ Gurdeep Singh kotli। ਅਸੀਂ ਪਹੁੰਚੇ ਅੱਜ ਪਿੰਡ ਅਬਲੂ, ਟਿੱਲਾ ਡੇਰਾ ਟਿੱਲਾ ਬਾਬਾ ਬੁੱਧ ਪ੍ਰਕਾਸ਼ ਅਬਲੂ। ਇੱਥੇ ਅਖੰਡ ਪਾਠ ਪ੍ਰਕਾਸ਼ ਹੋਏ ਸੀ ਤਿੰਨਾਂ ਦਿਨਾਂ ਤੋਂ, ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਤੇ ਅਸੀਂ ਸਾਨੂੰ ਇੱਕ ਦੇਖਣ ਨੂੰ ਇੱਥੇ ਜਿਹੜੀ ਚੀਜ਼ ਮਿਲੀ ਬਹੁਤ ਸਾਡੇ ਪਸੰਦ ਲੱਗੀ, ਲਾਇਬ੍ਰੇਰੀ। ਅਬਲੂ ਦੇ ਨੌਜਵਾਨ ਲਾਇਬ੍ਰੇਰੀ ਚਲਾ ਰਹੇ ਆ, ਸਾਡੇ ਮਿੱਤਰੀ ਲਾਇਬ੍ਰੇਰੀ ਚਲਾ ਰਹੇ ਆ। ਸੰਤ ਰਾਮ ਉਦਾਸੀ ਜੀ ਜਿਹੜੇ ਹੈਗਾ ਲਾਇਬ੍ਰੇਰੀ ਦਾ ਨਾਮ ਆ। ਸਾਨੂੰ ਉਪਰਾਲਾ ਬਹੁਤ ਵਧੀਆ ਚੰਗਾ ਲੱਗਿਆ ਤੇ ਅਸੀਂ ਆਖਿਆ ਵੀ ਚਲੋ ਵੀਡੀਓ ਕਿਉਂ ਨਾ ਬਣਾਈ ਜਾਵੇ। ਕਰਦੇ ਹਾਂ ਗੱਲਬਾਤ ਸਾਡੇ ਨਾਲ। ਆ ਜਾਓ ਮਨਦੀਪ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਨਦੀਪ ਜੀ, ਕਿਵੇਂ ਤੋਂ ਤੁਸੀਂ ਉਪਰਾਲਾ ਕੀਤਾ ਇਹ? ਸਾਨੂੰ ਤਾਂ ਬਹੁਤ ਚੰਗਾ ਲੱਗਿਆ। ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਉਪਰਾਲਾ ਕਰਦੇ ਆ ਰਹੇ ਹੋ?
ਇਹ ਬਾਈ ਜੀ ਆਪਣੇ ਪਿੰਡ ਅਬਲੂ ਦੇ ਵਿੱਚ ਅਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣੇ ਮਾਸਟਰ ਰਮਨਪ੍ਰੀਤ ਆ ਸਾਡੇ ਪਿੰਡ, ਇਹ ਬਾਈ ਜੀ ਰਮਨਪ੍ਰੀਤ ਨੇ, ਇਹਨਾਂ ਨੇ ਉਪਰਾਲਾ ਕੀਤਾ ਸੀਗਾ।
ਓਕੇ, ਇਹ ਬਾਈ ਜੀ ਆ ਰਮਨਪ੍ਰੀਤ ਜੀ?
ਹਾਂਜੀ, ਇਹ ਬਾਈ ਰਮਨਪ੍ਰੀਤ ਹੈ, ਮਾਸਟਰ ਆ ਕਿੱਤੇ ਵਜੋਂ ਤੇ ਸਾਈਕਲਿਸਟ ਵੀ ਹੈ।
ਹਾਂਜੀ,
ਇਹਨਾਂ ਨੇ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਸਾਈਕਲ ਦੀ ਜਾਗ ਲਾਈ ਨੌਜਵਾਨੀ ਨੂੰ, ਸਾਈਕਲ ਦੀ, ਸਾਈਕਲ 'ਤੇ ਜਿਹੜਾ ਪੰਜਾਬ 'ਚ ਹੁਣ ਸਫ਼ਰ ਹੁੰਦਾ ਜਿੰਨਾ ਵੀ ਹੁੰਦਾ, ਉਹਦੀ ਜਿਹੜੀ ਨੀਂਹ ਰੱਖਣ ਵਾਲੇ ਕਹਿ ਸਕਦੇ ਹਾਂ ਆਪਾਂ ਇਹ ਮਾਸਟਰ ਰਮਨਪ੍ਰੀਤ ਸੀ।
ਨੇੜੇ ਨੂੰ ਆ ਜਾਓ, ਨੇੜੇ ਨੂੰ। ਸਾਈਕਲ ਦੀ ਸਾਈਕਲਿੰਗ ਕੀਤੀ।
ਅਤੇ ਸਾਡੇ ਪਿੰਡ ਇਹਨਾਂ ਨੇ ਲਾਇਬ੍ਰੇਰੀ ਦੀ ਕਿਤਾਬਾਂ ਪਹਿਲਾਂ ਅਸੀਂ ਕੁਛ ਕੁ ਦਸ ਕੁ ਜਣਿਆਂ ਨੇ ਕੰਟਰੀਬਿਊਸ਼ਨ ਕਰਕੇ, ਰਮਨਪ੍ਰੀਤ ਜੀ ਨੇ, ਹੋਰ ਮੁੰਡੇ ਸੀਗੇ ਸਾਡੇ ਪਿੰਡ, ਅਸੀਂ ਉਦੋਂ ਕੁਛ ਕੁ ਕਿਤਾਬਾਂ ਦੋ ਕੁ ਸੌ ਇੱਕ ਵਾਰੀ ਕਿਤਾਬ ਲਿਆ ਕੇ ਅਖਬਾਰ ਵੀ ਸ਼ੁਰੂ ਕੀਤੇ ਸੀਗੇ। ਉਹ ਤੋਂ ਬਾਅਦ ਪਿੰਡ ਦਾ ਸਾਨੂੰ ਜਿਹੜਾ ਇੰਟਰਸਟ ਵਧੀਆ ਲੱਗਿਆ, ਪਿੰਡ ਦੇ ਜਿਹੜੇ ਲੋਕਾਂ ਦਾ ਇਹਦੇ ਨਾਲ ਜੁੜਦੇ ਗਏ ਅਤੇ ਅਸੀਂ ਕਿਤਾਬਾਂ ਦੇ ਵਿੱਚ ਹੋਰ ਵੀ ਵਾਧਾ ਹੋ ਗਿਆ। ਹੁਣ ਤਕਰੀਬਨ ਤਕਰੀਬਨ ਸਾਡੀ ਲਾਇਬ੍ਰੇਰੀ ਦੇ ਵਿੱਚ ਹਜ਼ਾਰ ਪਲੱਸ ਕਿਤਾਬ ਹੈਗੀ ਹੈ, ਜਿਹਦੇ ਵਿੱਚ ਅਸੀਂ ਕੋਈ ਇੱਕ ਵਿਸ਼ੇ ਦੀਆਂ ਨਹੀਂ ਰੱਖੀਆਂ, ਉਹਦੇ ਵਿੱਚ ਧਾਰਮਿਕ ਵੀ ਹੈ, ਬੱਚਿਆਂ ਲਈ ਅਲੱਗ ਸਾਹਿਤ ਰੱਖਿਆ ਅਸੀਂ, ਨਾਵਲ ਹੈ, ਕਹਾਣੀਆਂ, ਲੇਖ ਹੈ, ਸਫ਼ਰਨਾਮੇ ਹੈ, ਵਿਦੇਸ਼ੀ ਜਿਹੜੇ ਲੇਖਕ ਹੈ ਉਹਨਾਂ ਦੀ, ਜਿਹੜੇ ਬੱਚੇ ਕੋਈ ਕੰਪੀਟੀਸ਼ਨ ਦੇ ਐਗਜ਼ਾਮ ਦਿੰਦੇ ਆ ਉਹਨਾਂ ਦੇ ਲਈ ਅਸੀਂ ਜਿਹੜੇ ਜਨਰਲ ਨੌਲੇਜ ਦੀਆਂ ਜਾਂ ਕਰੰਟ ਅਫੇਅਰ ਵਾਲੀਆਂ ਕਿਤਾਬਾਂ ਵੀ ਅਸੀਂ ਰੱਖੀਆਂ। ਅਤੇ ਆਮ ਸਾਡੇ ਵਿੱਚ ਇਹ ਆ ਵੀ ਇਹ ਹੁਣ ਮਾਸਟਰ ਰਮਨਪ੍ਰੀਤ ਆ ਜਿਹੜੇ, ਇਹ ਸ਼ਾਮ ਨੂੰ ਮਤਲਬ ਡੇਲੀ ਵਾਂਗੂ, ਹੁਣੇ ਥੋੜ੍ਹਾ ਜਿਹਾ ਪਿੱਛੇ ਇਹਨਾਂ ਨੇ ਇੱਕ ਹਾਦਸਾ ਹੋ ਗਿਆ ਸੀਗਾ ਤੇ ਉਦੋਂ ਥੋੜ੍ਹਾ ਜਿਹਾ ਸਾਡਾ ਇਹ ਕੰਮ ਰੁਕ ਗਿਆ ਸੀਗਾ। ਇੱਕ ਸਾਡੇ ਨਾਲ ਮੁੰਡਾ ਸੀ ਵਿੱਕੀ ਸੀਗਾ, ਉਹਦੀ ਪਿੱਛੇ ਜੇ ਡੈਥ ਹੋ ਗਈ।
ਇੱਕ ਮਨਦੀਪ ਜੀ, ਜਿਵੇਂ ਦੇਖ ਲਓ ਵੀ ਜਿਹੜਾ ਸਾਹਿਤ ਹੈ, ਕਿਤਾਬਾਂ, ਵੀਰ ਜੀ ਚੱਕੇ ਮੜੇ, ਕਿਤਾਬਾਂ ਦੇ ਨਾਲ ਜਿਵੇਂ ਇੱਕ ਮਿੱਤਰਤਾ ਹੈ, ਇੱਕ ਦੋਸਤ ਹੈ, ਕਿਸੇ ਟਾਈਮ ਦੋਸਤ ਕੰਮ ਨਹੀਂ ਆਉਂਦਾ, ਜਿਹੜੀ ਕਿਤਾਬ ਹੈ, ਕਿਤਾਬ ਹਮੇਸ਼ਾ ਜਿਹੜੀ ਹੈਗੀ ਤੁਹਾਡੇ ਨਾਲ ਸਰਾਣੇ ਪਈ ਵੀ ਆ। ਕਿਤਾਬ ਨੂੰ ਤੇ ਮਿੱਤਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਕਿਤਾਬ ਕਿਤਾਬ ਤਾਂ ਜਿਹੜੀਆਂ ਹੁੰਦੀਆਂ ਨਾ, ਕਿਤਾਬ ਆਪਣੀਆਂ ਸੱਚੀਆਂ ਦੋਸਤ ਹੁੰਦੀਆਂ। ਕਈ ਕਿਤਾਬ ਕਈ ਸਾਡੇ ਕੋਲ ਇੱਥੇ ਆ ਕੇ ਕਹਿੰਦੇ ਸਾਨੂੰ ਆਹ ਕਿਤਾਬ ਚਾਹੀਦੀ ਹੈ, ਕਈ ਕਿਤਾਬ ਚੱਕ ਕੇ ਕਹਿੰਦੇ ਇਹ ਤਾਂ ਯਾਰ ਗੰਦੀ ਕਿਤਾਬ ਹੈ, ਕਈ ਕਹਿੰਦੇ ਇਹ ਤਾਂ ਚੰਗੀ ਕਿਤਾਬ। ਕਿਤਾਬ ਦਾ ਜਿਹੜਾ ਕਿਤਾਬ ਕੋਈ ਵੀ ਗੰਦੀ ਨਹੀਂ ਗੀ, ਕੋਈ ਕੁਛ ਨਹੀਂ, ਹਰੇਕ ਦਾ ਅਲੱਗ-ਅਲੱਗ ਵਿਸ਼ਾ ਹੈ, ਠੀਕ ਹੈ ਨਾ। ਸਾਡਾ ਤਾਂ ਜਿਹੜਾ ਸਿੱਖ ਧਰਮ ਹੈ, ਆਪਣਾ ਜਿਹੜਾ ਜਿਹੜਾ ਸਿੱਖ ਧਰਮ ਆ, ਉਹਦੀ ਜਿਹੜੀ ਓਟ ਹੀ ਸਾਡੇ ਆ ਜਿਹੜੀ ਗੁਰੂ ਗੁਰੂ ਸਾਹਿਬ ਦੀ ਬਾਣੀ ਹੈ, ਆਦਿ ਗੁਰੂ ਗ੍ਰੰਥ ਸਾਹਿਬ, ਠੀਕ ਹੈ, ਉਹ ਤੋਂ ਓਟ ਸ਼ੁਰੂ ਹੁੰਦੀ ਹੈ ਨਾ। ਜਿਹੜੀ ਕਿਤਾਬਾਂ ਹੈ, ਕਿਤਾਬਾਂ ਦਾ ਜਿਹੜਾ ਹੈਗਾ ਵੀ ਕੋਈ ਵੀ ਕਿਤਾਬ ਤੁਸੀਂ ਇਹ ਨਹੀਂ ਵੀ ਆਹ ਪੜ੍ਹੋ, ਕੋਈ ਵੀ ਕਿਤਾਬ ਚੱਕੋ, ਉਹਦੇ 'ਚੋਂ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲੂਗਾ। ਆਹ ਜਿਹੜੀ ਕਿਤਾਬ ਆ, ਜਦੋਂ ਤੁਸੀਂ ਇਹਨੂੰ ਪੜ੍ਹਨੀ ਸ਼ੁਰੂ ਕਰੋਗੇ ਨਾ, ਇਹ ਜੇ ਚਾਰ ਸੌ ਪੰਨਿਆਂ ਦੀ ਹੈ, ਜਦੋਂ ਤੁਸੀਂ ਪਹਿਲਾ ਪੇਜ ਪੜ੍ਹੋਗੇ ਤੇ ਜਦੋਂ ਜਦੋਂ ਤੁਸੀਂ ਕਿਤਾਬ ਨੂੰ ਖਤਮ ਕਰੋਗੇ, ਜਿਹੜਾ ਚਾਰ ਸੌ ਜਦੋਂ ਤੁਸੀਂ ਕਿਤਾਬ ਨੂੰ ਪੜ੍ਹ ਕੇ ਬੰਦ ਕਰੋਗੇ ਨਾ, ਮੈਂ ਸ਼ਰਤ ਲਾਉਣਾ ਵੀ ਜਿਹੜੇ ਤੁਸੀਂ ਕਿਤਾਬ ਪੜ੍ਹਨ ਤੋਂ ਪਹਿਲਾਂ ਸੀਗੇ, ਕਿਤਾਬ ਪੜ੍ਹਨ ਤੋਂ ਬਾਅਦ ਉਹ ਨਹੀਂ ਹੋਵੋਗੇ। ਤੁਹਾਡੇ 'ਚ ਜ਼ਰੂਰ ਕੋਈ ਨਾ ਕੋਈ ਬਦਲਾਅ ਆਊਗਾ ਤੇ ਜਿਹੜਾ ਉਹ ਬਦਲਾਅ ਆ ਸੌ ਪਰਸੈਂਟ ਜਿਹੜਾ ਪੋਜ਼ੀਟਿਵ ਹੀ ਹੋਊਗਾ। ਇਸ ਲਈ ਜਿਹੜੀ ਕਿਤਾਬ ਆ ਆਪਣੀ ਸੱਚੀ ਦੋਸਤ ਕਿਤਾਬ ਆ। ਤੇ ਇਹ ਅਸੀਂ ਅੱਜ ਆਪਣੇ ਬਾਬਾ ਜੀ ਦੇ ਆਪਣੇ ਬਰਸੀ ਸੀਗੀ ਤੇ ਪਿਛਲੇ ਸਾਲ ਵੀ ਅਸੀਂ ਉਪਰਾਲਾ ਕੀਤਾ ਸੀਗਾ। ਰਮਨਪ੍ਰੀਤ ਆ ਮੁੰਡੇ ਆ ਸਾਰੇ, ਰਾਜਾ ਨੀਟੂ ਆ, ਸਾਰੇ ਅਸੀਂ ਰਲ ਕੇ ਇੱਥੇ ਕਿਤਾਬਾਂ ਦੀ ਜਿਹੜੀ ਲਾਇਬ੍ਰੇਰੀ ਨੂੰ ਅਸੀਂ ਨਾ ਮਤਲਬ ਚੱਲਦੀ ਫਿਰਦੀ ਲਾਇਬ੍ਰੇਰੀ ਵਾਂਗੂ ਰੱਖਿਆ ਅੱਜ ਵੀ ਜਿਹੜੇ ਇੱਥੇ ਆਏ ਆ। ਤੇ ਸਾਨੂੰ ਅੱਜ ਮਾਣ ਆ ਵੀ ਘੱਟੋ ਘੱਟ ਵੀ ਤੀਹ ਤੋਂ ਪੈਂਤੀ ਕਿਤਾਬਾਂ ਅਸੀਂ ਜਾਰੀ ਕਰਤੀਆਂ। ਪਿਛਲੇ ਸਾਲ ਜਿਹੜੀਆਂ ਸੀਗੀਆਂ ਉਹਦੇ ਨਾਲ ਸਾਡਾ ਜਿਹੜਾ ਹੰਗਾਰਾ ਐਤਕੀ ਬਹੁਤ ਵਧੀਆ ਲੱਗਿਆ।
ਹਾਂ, ਦੇਖਿਆ ਜਾਏ ਜਾਵੇ ਤਾਂ ਸਟੂਡੈਂਟ ਬੱਚਿਆਂ ਨੂੰ ਵੀ ਮਤਲਬ ਬੇਨਤੀ ਹੈ ਸਾਡੇ ਵੱਲੋਂ, ਜਿਹੜਾ ਹੈਗਾ ਇਹ ਦੇਸ਼ ਦਾ ਭਵਿੱਖ ਹੈ ਜਿਹੜੇ ਬੱਚੇ ਹੈਗੇ ਆ, ਇੱਕੋ ਇੱਕ ਚੀਜ਼ ਹੈ ਜਿਹੜੀ ਤੁਹਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ, ਇਹ ਕਿਤਾਬਾਂ ਪੜ੍ਹਾਈ ਆ, ਜੋ ਤੁਹਾਡਾ ਜੋ ਤੁਹਾਡੇ ਦਿਮਾਗ ਦੇ ਵਿੱਚ ਉਹ ਤੁਹਾਡੇ ਕੋਈ ਨਹੀਂ ਕੋਈ ਨਹੀਂ ਖੋਹ ਸਕਦਾ। ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀਆਂ ਸਭ ਵੰਡੀਆਂ ਜਾ ਸਕਦੀਆਂ। ਬਾਈ ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਹੈ, ਬ ਵਧੀਆ।
ਇਹਨਾਂ ਦਾ ਨਾ ਉਹ ਕਰਕੇ ਨਾ ਇਹਨਾਂ ਦਾ ਥੋੜ੍ਹੀ ਹੋ ਗਿਆ ਸੀਗਾ, ਪੈਰਾਲਾਈਜ਼ ਹੋ ਗਿਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਬੋਲਣ ਦੇ ਵਿੱਚ ਉਹ ਦਿੱਕਤ ਹੈ।
ਓਕੇ, ਓਕੇ,
ਪਰ ਜਿਹੜਾ ਸਮਝ ਇਹਨਾਂ ਨੂੰ ਜਾਂ ਇਹਨਾਂ ਦੀ ਉਹ ਆ ਸਾਰਾ ਮਤਲਬ ਜਿਹੜੀ ਕਰਤਾ ਧਰਤਾ ਇਹੀ ਹੈ।
ਠੀਕ ਹੈ, ਠੀਕ ਹੈ। ਮਨਪ੍ਰੀਤ ਜੀ, ਜਿਵੇਂ ਕਿਤਾਬਾਂ ਹੁਣ ਤੁਸੀਂ ਇੱਥੋਂ ਵੰਡੀਆਂ ਵੀ ਆ, ਦਰਜ ਤੁਹਾਡੇ ਕੋਲੇ ਕਿਤਾਬਾਂ ਹੋਈਆਂ ਕੀਤੀਆਂ ਗਈਆਂ, ਇਹਦਾ ਮਾੜਾ ਡਿਟੇਲ ਦੱਸ ਦਿਓ ਵੀ ਕਿੱਥੇ ਜਮ੍ਹਾਂ ਕਰਾਉਣੀਆਂ, ਵੀ ਕਿੱਥੋਂ ਜੇ ਕੋਈ ਨੇੜ ਤੇੜ ਦਾ, ਜਿਵੇਂ ਕੋਟਲੀ ਦੇ ਅਬਲੂ ਦੇ ਨਾਲ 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 ਪਿੰਡਾਂ ਦੇ ਲੋਕ ਕੋਈ ਕਿਤਾਬ ਪੜ੍ਹਨੀ ਚਾਹੁੰਦਾ ਹੈ ਤਾਂ ਕਿੱਥੇ ਮਿਲ ਸਕਦੀਆਂ,
ਇਹ ਜਿਹੜਾ ਆਪਣੇ ਪਿੰਡ ਅਬਲੂ ਦੇ ਵਿੱਚ ਜਿਹੜੀ ਸਾਡੀ ਚੌਂਕੀ ਵਾਲੀ ਧਰਮਸ਼ਾਲਾ ਕਹਿ ਦਿੰਦੇ ਆ ਜਾਂ ਕੋਈ ਸੈਂਟਰ ਪੁਆਇੰਟ ਆ ਜਿਹੜਾ ਸਾਡਾ, ਉੱਥੇ ਨਾ ਲਾਇਬ੍ਰੇਰੀ ਬਣੀ ਹੋਈ ਹੈ।
ਕੀ ਨਾਮ ਤੇ ਹੈ?
ਆਪਣਾ ਸੰਤ ਰਾਮ ਉਦਾਸੀ ਜਿਹੜੇ ਆਪਣੇ ਲੋਕ ਕਵੀ ਹੋਏ ਉਹਨਾਂ ਦੀ ਮਤਲਬ ਅਸੀਂ ਉਹਨਾਂ ਦੇ ਜਨਮ ਦਿਨ ਵਾਲੇ ਦਿਨ ਹੀ ਸ਼ੁਰੂ ਕੀਤੀ ਸੀਗੀ ਤੇ ਇਹਨਾਂ ਦੇ ਨਾਮ ਤੇ ਹੀ ਲਾਇਬ੍ਰੇਰੀ ਦਾ ਨਾਮ ਆ ਸੰਤ ਰਾਮ ਯਾਦਗਾਰੀ ਉਦਾਸੀ ਲਾਇਬ੍ਰੇਰੀ। ਉਹਦੇ ਵਿੱਚ ਇਹ ਹੈ ਵੀ ਕਿਤਾਬਾਂ ਦਾ ਸਾਡਾ ਜਿਹੜਾ ਹੈਗਾ ਵੀ ਇੱਥੇ ਤੁਸੀਂ ਮਤਲਬ ਪੰਦਰਾਂ ਦਿਨਾਂ ਦਾ ਵੈਸੇ ਤਾਂ ਟਾਈਮ ਆ, ਆਪਣੇ ਕੋਟਲੀ ਵੀ ਪਿੰਡ ਨੇੜੇ ਆ, ਜਿੰਨੇ ਵੀ ਕੋਠੇ, ਅਸੀਂ ਕੋਈ ਐਂ ਨਹੀਂ ਵੀ ਅਸੀਂ ਇਕੱਲੇ ਪਿੰਡ ਵਾਸਤੇ ਰੱਖਿਆ। ਉਹਦੇ 'ਚ ਇਹ ਆ ਵੀ ਕੋਈ ਵੀ ਪਿੰਡ ਦਾ ਬੰਦਾ, ਸਾਡੇ ਜਿਹੜੇ ਨਾਲ ਦੇ ਪਿੰਡ ਆ, ਮੈਂ ਤੁਹਾਡੇ ਪਿੰਡੋਂ ਮੁੰਡਾ ਕੋਟਲੀ ਤੋਂ ਮੁੰਡਾ ਹਰਵਿੰਦਰ ਸੀਗਾ, ਹੁਣ ਉਹ ਕੈਨੇਡਾ ਚਲਾ ਗਿਆ। ਉਹਨੇ ਤੇ ਇੱਕ ਸਾਡੇ ਪਿੰਡੋਂ ਦੁਕਾਨਦਾਰ ਸੀਗਾ ਰਣਜੀਤ ਦੁਕਾਨਦਾਰ, ਉਹਨਾਂ ਦੋਨਾਂ ਨੇ ਤਕਰੀਬਨ ਤਕਰੀਬਨ ਦੋ ਸੌ ਪਲੱਸ ਕਿਤਾਬ ਪੜ੍ਹਦੀ ਉੱਥੋਂ ਲਿਜਾ ਕੇ।
ਤੁਸੀਂ ਪਿੰਡਾਂ ਦੇ ਲੋਕਾਂ ਨੂੰ ਇਹ ਕਿਤਾਬਾਂ ਬਾਰੇ, ਲਾਇਬ੍ਰੇਰੀਆਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਖਾਸ ਕਰਕੇ ਉਹਨਾਂ ਨੂੰ ਇਹੀ ਆ ਵੀ ਜਿਹੜਾ ਆਪਣੇ ਜਿਹੜਾ ਹੋਣਾ ਨਾ ਨਸ਼ਾ, ਆਪਾਂ ਕਹਿ ਦਿੰਦੇ ਨਸ਼ਾ ਵੱਧ ਗਿਆ ਜਾਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਗਲਤ ਪਾਸੇ ਜਾ ਰਹੀ ਹੈ, ਉਹਦੇ ਲਈ ਆਪਾਂ ਪੁਲਿਸ ਕਦੇ ਕੋਈ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਦਿੰਦਾ, ਕਈ ਪੁਲਿਸ ਨੂੰ ਉਹ ਕਰ ਦਿੰਦੇ ਆ, ਕੋਈ ਸਰਕਾਰਾਂ ਦੇ ਦੋਸ਼ ਮੜੀ ਜਾਂਦਾ, ਪਰ ਉਹਦੇ 'ਚ ਇਹ ਹੈ ਵੀ ਸਰਕਾਰਾਂ ਦੇ ਜਾਂ ਪੁਲਿਸ ਦੇ ਇਸ ਕੰਮ ਦੇ ਵਿੱਚ ਕੋਈ ਨਹੀਂ ਰੋ, ਜੇ ਆਪਾਂ ਕਹੀਏ ਨਾ ਪੁਲਿਸ ਰੋਕ ਦੂ, ਕੋਈ ਨਹੀਂ ਰੋਕ ਸਕਦਾ। ਇਹਨੂੰ ਰੋਕਣ ਦਾ ਇੱਕੋ ਇੱਕ ਉਹ ਆ ਵੀ ਜਿਹੜੀ ਉਹਨਾਂ ਦੀ ਸੰਗਤ ਹੈ ਉਹ ਸੁਧਾਰੀ ਜਾਵੇ। ਉਹਦਾ ਜਿਹੜਾ ਸੰਗਤ ਨੂੰ ਸੁਧਾਰਨ ਦਾ ਇਹ ਹੈ ਵੀ ਚੰਗਾ ਸਾਹਿਤ ਕੀ ਹੈ, ਕਿਉਂਕਿ ਜਿਹੜਾ ਮੋਬਾਇਲ ਹੈ, ਮੋਬਾਇਲ ਦਾ ਜਿਹੜਾ ਜਿਹੜਾ ਹੈਗਾ ਨਾ ਉਹ ਜਿਹੜਾ ਬਹੁਤ ਵਿਸ਼ਾਲ ਹੈ, ਉਹਦੇ ਵਿੱਚ ਇਹ ਨਹੀਂ ਵੀ ਇੱਕ ਤਰ੍ਹਾਂ ਦਾ, ਉਹ ਤੋਂ ਜਦੋਂ ਖੁੱਲ੍ਹ ਜਾਂਦਾ ਨਾ ਰੀਲਾਂ ਦਾ ਜਿਹੜਾ ਹੈਗਾ ਵੀ ਇੱਕ ਵਾਰੀ ਬੰਦਾ ਰੀਲਾਂ ਖੋਲ੍ਹ ਲੇ ਫਿਰ ਉਹ ਚਾਰ ਚਾਰ ਪੰਜ ਪੰਜ ਘੰਟੇ ਟੱਪ ਜਾਂਦੇ, ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹੀ ਚੀਜ਼ ਆਊਗੀ। ਕਿਤਾਬ ਦਾ ਤੁਹਾਡਾ ਇਹ ਹੈ ਵੀ ਤੁਹਾਡਾ ਬੱਚਾ ਜਿਹੜੀ ਕਿਤਾਬ ਪੜ੍ਹੂਗਾ ਉਹ ਤੋਂ ਕੋਈ ਚੰਗੀ ਸੇਧ ਹੀ ਲਊਗਾ। ਇਸ ਲਈ ਮੇਰੀਆਂ ਜਿਹੜਾ ਪਿੰਡ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਸਾਰਿਆਂ ਨਾਲੋਂ ਪਹਿਲਾਂ ਗਲੀਆਂ ਨਾਲੀਆਂ ਬਹੁਤ ਪੱਕੀਆਂ ਹੋ ਗਈਆਂ ਵੀ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਹੈ ਪੰਚਾਇਤਾਂ ਜਿਹੜੀਆਂ ਆਪਦੇ ਜਿਹੜਾ ਵੀ ਕੋਈ ਐਮ ਐਲ ਏ ਹੈ ਉਹਨੂੰ ਮਿਲ ਕੇ ਹਰ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਜ਼ਰੂਰ ਹੋਣੀ ਚਾਹੀਦੀ ਹੈ। ਜੇ ਪੰਚਾਇਤਾਂ ਨਹੀਂ ਕਰਦੀਆਂ ਤਾਂ ਜਿਹੜੀ ਪਿੰਡ ਦੀ ਨੌਜਵਾਨੀ ਹੈ ਉਹ ਜ਼ਰੂਰ ਸਾਡੇ ਪਿੰਡੋਂ ਅਸੀਂ ਜਿਹੜੀ ਇਹ ਲਾਇਬ੍ਰੇਰੀ ਮਾਸਟਰ ਰਮਨਪ੍ਰੀਤ ਦਾ ਜਿਹੜਾ ਸੁਪਨਾ ਸੀਗਾ ਅੱਜ ਹਜ਼ਾਰ ਪਲੱਸ ਕਿਤਾਬ ਆ, ਇਹ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਤਿੰਨ ਹਜ਼ਾਰ ਹੋ ਜਾਣੀ ਹੈ। ਅਤੇ ਸਾਡੀ ਜਿਹੜੀ ਪੰਚਾਇਤ ਆ ਉਹਨਾਂ ਨੇ ਸਾਡੇ ਜਿਹੜੇ ਐਮ ਐਲ ਏ ਆ ਉਹਦੀ ਲੈਟਰ ਪੈਡ 'ਤੇ ਵੀ ਲਿਖ ਕੇ ਦਿੱਤਾ, ਸ਼ਾਇਦ ਕੋਈ ਉੱਧਰੋਂ ਵੀ ਕੋਈ ਆਵੇ। ਪਰ ਖਾਸ ਤੌਰ 'ਤੇ ਆਪਾਂ ਇਹ ਆ ਵੀ ਮੈਂ ਇਹ ਨਹੀਂ ਕਹਿੰਦਾ ਵੀ ਸਰਕਾਰ ਦੇਵੇ, ਮੈਂ ਨਹੀਂ ਕਹਿੰਦਾ ਪੰਚਾਇਤਾਂ ਦੇ ਦੋਸ਼ ਮੜੋ, ਮੈਂ ਨਾ ਵੀ ਸ਼ੁਰੂਆਤ ਤੁਸੀਂ ਆਪ ਹੀ ਕਰੋ। ਜਦੋਂ ਇੱਥੇ ਲਾਇਬ੍ਰੇਰੀ ਸ਼ੁਰੂ ਕੀਤੀ ਸੀ ਤਾਂ ਮਾਸਟਰ ਰਮਨਪ੍ਰੀਤ ਅਤੇ ਇੱਕ ਮੈਂ ਇੱਕ ਮੁੰਡਾ ਵਿੱਕੀ ਹੁੰਦਾ ਸੀ, ਉਹਦੀ ਡੈਥ ਹੋ ਗਈ ਹੁਣ, ਅਤੇ ਗੁਰਪ੍ਰੀਤ, ਜਗਮੀਤ, ਐ ਦਸ ਕੁ ਜਣੇ ਸੀਗੇ, ਉਹਨਾਂ ਨੇ ਸ਼ੁਰੂ ਕੀਤੀ ਸੀ। ਅਤੇ ਜਿਹੜਾ ਇਹਦਾ ਜਿਹੜਾ ਵਾਧਾ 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 ਵਧੀ ਜਾਂਦਾ, ਅਤੇ ਇਹ ਤੋਂ ਅਸੀਂ ਕੋਈ ਇਹ ਨਹੀਂ ਵੀ ਸਾਡੀ ਕੋਈ ਉਹ ਨਹੀਂ ਵੀ ਸੌ ਜਣੇ ਹੀ ਜੁੜੇ, ਸਾਨੂੰ ਇਹ ਹੈ ਵੀ ਦੋ ਵੀ ਪਾਠਕ ਵਧੀਆ ਲੱਗ ਗਏ, ਉਹ ਸਾਡੀ ਜਿਹੜੀ ਹੈ ਜਿੱਤ ਹੀ ਹੈ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਨ ਸਾਡੇ ਨਾਲ ਮਨਦੀਪ ਸਿੰਘ ਜੀ ਅਬਲੂ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਇੱਕ ਮਨਦੀਪ ਜੀ ਤੋਂ ਮੈਂ ਕਿਤਾਬ ਲਈ ਸੀ ਵੀਰ ਜੀ, ਕਿਹੜੀ ਕਿਤਾਬ ਆ ਤੁਹਾਨੂੰ ਦੱਸਦੇ ਹਾਂ ਅਸੀਂ, ਦਿਖਾ ਦਈਏ ਵੀ ਮੈਂ ਵੀ ਪੰਦਰਾਂ ਦਿਨਾਂ ਵਾਸਤੇ ਇਹਨਾਂ ਤੋਂ ਕਿਤਾਬ ਲੈ ਕੇ ਗਿਆ ਵਾਂ।
ਇਹ ਜਿਹੜੀ ਪੰਜਵਾਂ ਸਾਹਿਬਜ਼ਾਦਾ ਕਿਤਾਬ ਆ, ਇਹ ਇਹ ਆਪਣੇ ਬਾਬਾ ਜੀਵਨ ਸਿੰਘ ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਰੰਗਰੇਟਾ ਗੁਰੂ ਦਾ ਬੇਟੇ ਦਾ ਵੀ ਜਿਹੜਾ ਖਿਤਾਬ ਦਿੱਤਾ।
ਬਾਬਾ ਜੀਵਨ ਸਿੰਘ ਜੀ ਤੋਂ ਜੀ।
ਅਸਲ ਦੇ ਵਿੱਚ ਆਪਾਂ ਜਿਹੜਾ ਸਾਖੀਆਂ ਪੜ੍ਹਦੇ ਹਾਂ ਜਾਂ ਕਥਾਵਾਚਕਾਂ ਤੋਂ ਸੁਣਦੇ ਹਾਂ, ਉਹਦੇ 'ਚ ਇਹ ਹੈ ਵੀ ਆਪਾਂ ਨੂੰ ਬਸ ਇੰਨਾ ਕੀ ਪਤਾ ਵੀ ਇੱਕ ਭਾਈ ਜੈਤਾ ਨਾਮ ਦਾ ਸਿੰਘ ਉੱਠਿਆ, ਉਹਨੇ ਗੁਰੂ ਸਾਹਿਬ ਦਾ ਸੀਸ ਚੱਕਿਆ ਤੇ ਗੁਰੂ ਸਾਹਿਬ ਦੀ ਲਿਆ ਕੇ ਝੋਲੀ 'ਚ ਪਾਤਾ, ਹਨਾ। ਪਰ ਉੱਥੋਂ ਸੀਸ ਚੱਕ ਕੇ ਤੁਰਨਾ ਜੰਗਲਾਂ ਦੇ ਵਿੱਚ, ਆਪਦੇ ਮੁਰਸ਼ਿਦ, ਆਪਦਾ ਜਿਹੜਾ ਗੁਰੂ ਪੀਰ ਹੁੰਦਾ ਉਹਦਾ ਜਿਹੜਾ ਸੀਸ ਲੈ ਕੇ ਹਨੇਰੀਆਂ ਰਾਤਾਂ ਤੋਂ ਜਿੰਨਾ ਵੀ ਸਫ਼ਰ ਕੀਤਾ, ਰਾਤਾਂ ਨੂੰ ਕੀਤਾ, ਉਹਨਾਂ ਦਾ ਜਿਹੜਾ ਕੀ ਜੀਵਨ ਸੀਗਾ, ਉਹਨਾਂ ਦਾ ਕੀ ਜੀਵਨ ਸੰਘਰਸ਼ ਸੀਗਾ, ਉਹਦੇ ਤੇ ਬੇਸ ਆਏ। ਬਲਦੇਵ ਸਿੰਘ ਜਿਹੜੇ ਆਪਣੇ ਆ ਬਹੁਤ ਵਧੀਆ ਨਾਵਲਕਾਰ ਆ, ਉਹਨਾਂ ਦਾ ਨਾਵਲ ਆ। ਇਹਦੇ ਨਾਵਲ ਦਾ ਨਾਮ ਵੀ ਉਹਨਾਂ ਨੇ ਬੜਾ ਸੋਹਣਾ ਲਿਖਿਆ, ਪੰਜਵਾਂ ਸਾਹਿਬਜ਼ਾਦਾ। ਇਹ ਭਾਈ ਜੈਤਾ ਜੀ ਔਰ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਤੇ ਜਿਹੜਾ ਨਿਰਧਾਰਤ ਨਾਵਲ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਵੀਰ ਮਨਦੀਪ ਜੀ, ਬਹੁਤ ਸੋਹਣਾ ਉਪਰਾਲਾ ਜੀ। ਜੈ ਭੀਮ, ਜੈ ਭਾਰਤ ਜੀ।